ਇੱਕ ਆਪਾਂ ਹੁਣ ਤਾਂ ਕਹਿ ਦੇਣੇ ਆ ਬਈ ਇਹ ਵਪਾਰੀ ਆ, ਵਪਾਰ ਕਰਦਾ।
ਹੂੰ।
ਅੱਗੇ ਕਹਿੰਦੇ ਸੀ ਸੌਦਾਗਰ ਵੱਡੇ ਵੱਡੇ ਵਪਾਰ ਕਰਦੇ ਸੀ, ਕਹਿੰਦਾ ਸੌਦਾਗਰ ਸੌਦਾਗਰੀ ਕਰਦਾ।
ਹੂੰ।
ਸੌਦਾਗਰ ਸੀ ਬਹੁਤ ਵੱਡਾ ਧਨਾਢ ਬੰਦਾ।
ਅੱਛਾ ਜੀ।
ਤੇ ਉਹਦਾ ਮੁੰਡਾ ਗੱਭਰੂ ਹੋ ਗਿਆ, ਮੁੰਡਾ ਵੀ ਨਾਲ ਲੱਗ ਗਿਆ ਵਪਾਰ ਕਰਨ। ਬਾਹਰਲੇ ਛੋਟੇ ਛੋਟੇ ਮੁਲਕ ਨੇ, ਬਾਹਰਲੇ ਮੁਲਕਾਂ 'ਚੋਂ ਸਮਾਨ ਲਿਆਉਣਾ, ਆਪਦੇ ਵੇਚਣਾ। ਪਿੰਡ ਸ਼ਹਿਰ ਦੇ ਵਿੱਚ ਬੜੀ ਦੁਕਾਨ ਆਪਦੀ ਵੀ ਵੱਡੀ ਪਾਈ ਵੀ।
ਹੂੰ।
ਚੱਲ ਉਹ ਮੁੰਡਾ ਸੌਦਾਗਰ ਨੇ ਵਿਆਹ ਲਿਆ, ਵਿਆਹਿਆ ਹੋਇਆ ਗੱਭਰੂ ਪੂਰਾ, ਤੇ ਆਪ ਸੌਦਾਗਰੀ ਕਰਨ ਲੱਗ ਗਿਆ। ਤੇ ਸੌਦਾਗਰ ਦੀ ਮੌਤ ਹੋ ਗਈ।
ਅੱਛਾ ਜੀ।
ਸੌਦਾਗਰ ਦੀ ਮੌਤ ਹੋ ਗਈ ਤੇ ਉਹਦੀ ਘਰਾਂ ਵਾਲੀ ਪਹਿਲਾਂ ਮਰ ਗਈ ਸੀ ਤੇ ਮੁੰਡਾ ਵਿਆਹੇ ਨੂੰ ਥੋੜ੍ਹਾ ਚਿਰ ਹੋਇਆ ਸੀ। ਤੇ ਉਹ ਫਿਰ ਚੇਤੇ ਸਕੀਮਾਂ ਕਰਦਾ ਵੀ ਜਾਣਾ ਵੀ ਆ ਵਪਾਰ ਕਰਨ।
ਹੂੰ।
ਤੇ ਇਹਨੂੰ ਘਰਾਂ ਵਾਲੀ ਬਾਹਲੀ ਸੁਨੱਖੀ, ਵੀ ਇਹਨੂੰ ਹੁਣ ਮੈਂ ਪੇਕੀ ਛੱਡ ਜਾਂ।
ਅੱਛਾ ਜੀ।
ਇੱਥੇ ਇਕੱਲੀ ਦਾ ਕੁਛ ਨਹੀਂ ਬਣਨਾ, ਵੀ ਪੇਕੀ ਛੱਡ ਕੇ ਜਾਂਦਾ। ਜਦੋਂ ਐਂ ਗੱਲਾਂ ਕਰਦਾ ਕਰਦਾ ਕਹਿੰਦਾ ਵੀ ਮੈਂ ਜਾਣਾ ਹੁਣ ਵਪਾਰ ਕਰਨ, ਵਪਾਰ ਤੋਂ ਬਿਨਾਂ ਆਪਣਾ ਕੰਮ ਚੱਲਦਾ ਨਹੀਂ, ਭਾਵੇਂ ਕਿੰਨੇ ਵੀ ਪੈਸੇ ਆ, ਤੇ ਵੀ ਤੈਨੂੰ ਚੱਲ ਮੈਂ ਪੇਕੀ ਛੱਡ ਆਵਾਂ।
ਹੂੰ। ਹੂੰ।
ਜਦੋਂ ਪੇਕਿਆਂ ਦਾ ਨਾਂ ਲਿਆ ਤੇ ਬੋਲੀ ਨਾ, ਤੇ ਮੂੰਹ ਤੋਂ ਜਾਣੀ ਚਿਹਰੇ ਤੋਂ ਉਹਦੀ ਖੁਸ਼ਬੂ ਹੀ ਉੱਡ ਗਈ।
ਅੱਛਾ ਜੀ।
ਰੋਟੀ ਖਾ ਕੇ ਉਹ ਸੌਦਾਗਰ ਆਪ ਦੁਕਾਨ ਤੇ ਜਾ ਵੜਿਆ।
ਹੂੰ।
ਜਾ ਕੇ ਸ਼ਹਿਰ 'ਚ ਦੁਕਾਨ ਖੋਲ੍ਹ ਲਈ। ਉੱਥੇ ਮੱਛੀਆਂ ਵਿਕਦੀਆਂ ਸੀ।
ਹੂੰ।
ਸੌਦਾਗਰ ਨੇ ਮੱਛੀਆਂ ਲੈ ਕੇ ਚਾਰ ਭੇਜਤੀਆਂ ਵੀ ਆ ਘਰੇ ਮੱਛੀਆਂ ਫੜਾ ਦੇ ਮੇਰੇ, ਤੇ ਵੀ ਉਹ ਬਣਾ ਲੂਗੀ।
ਹੂੰ।
ਉਹ ਆਂਹਦਾ ਠੀਕ ਆ ਵੀ ਚਾਚਾ ਫੜਾ ਦੂੰਗਾ। ਜਦੋਂ ਸੌਦਾਗਰ ਆਥਣੇ ਆਇਆ, ਆਉਣ ਲੱਗੇ ਸੌਦਾਗਰ ਨੇ ਫਿਰ ਦਾਰੂ ਲੈ ਲਈ ਠੇਕੇ ਤੋਂ।
ਅੱਛਾ ਜੀ।
ਵੀ ਅੱਜ ਮੀਟ ਮੂਟ ਬਣਿਆ ਮੈਂ ਤੇ ਬੋਤਲ ਲੈ ਚੱਲ ਗਏ। ਲੈ ਕੇ ਦੋ ਚਾਰ ਪੈਗ ਉੱਥੇ ਮਾਰੇ ਤੇ ਘਰੇ ਆ ਗਿਆ। ਘਰੇ ਆ ਕੇ ਤੇ ਬੋਤਲ ਖੋਲ੍ਹ ਲਈ, ਪੈਗ ਪਾ ਲਿਆ। ਪੈਗ ਪਾ ਕੇ ਕਹਿੰਦਾ ਲਿਆ ਇੱਥੋਂ ਜੇ ਬਣਿਆ ਤਾਂ ਉਸ।
ਹੂੰ।
ਉਹਨੇ ਲਿਜਾ ਕੇ ਮੂੰਗੀ ਦੀ ਦਾਲ ਧਰਤੀ।
ਅੱਛਾ ਜੀ।
ਉਹ ਆਂਹਦਾ ਤੂੰ ਮੈਨੂੰ ਮੂੰਗੀ ਦੀ ਦਾਲ ਦੇਈ ਜਾਂਦੀ ਆ, ਮੈਂ ਮੱਛੀਆਂ ਭੇਜੀਆਂ ਸੀ।
ਹੂੰ।
ਮੈਂ ਤਾਂ ਬੋਤਲ ਤੇ ਵੀ ਪੈਸੇ ਲਾਏ ਆ। ਉਹ ਆਂਹਦੀ ਜੀ ਗੱਲ ਮੇਰੀ ਸੁਣ ਲਓ ਗੌਰ ਨਾਲ।
ਹੂੰ।
ਵੀ ਉਹਨਾਂ ਮੱਛੀਆਂ ਮੈਂ ਤਾਂ ਨਹੀਂ ਬਣਾਈਆਂ, ਮੈਂ ਤਾਂ ਹੱਥ ਵੀ ਨਹੀਂ ਲਾਇਆ। ਜਿਹੜੇ ਬੰਦੇ ਕੋਲੇ ਭੇਜੀਆਂ ਸੀ ਉਹ ਕਹਿੰਦਾ ਚਾਚੀ ਮੱਛੀਆਂ ਫੜ ਲਾ। ਮੈਂ ਉਹਨੂੰ ਕਹਿੰਦਾ ਵੀ ਭਾਈ ਯਾਰ ਇਹ ਪਾਣੀ ਪਾ ਬਾਲਟੀ 'ਚ, ਬਾਲਟੀ 'ਚ ਸਿੱਟ ਦੇ।
ਹੂੰ।
ਮੈਂ ਹੱਥ ਨਹੀਂ ਲਾਉਣਾ, ਨਾ ਮੈਂ ਲਾਵਾਂ।
ਉਹ ਵਾਲਾ ਗੱਲ ਕੀ ਆਦੀ, ਉਹਨਾਂ ਦੇ ਵਿੱਚ ਐ ਨਹੀਂ ਪਤਾ ਲੱਗਦਾ ਵੀ ਨਰ ਕੌਣ ਆ, ਮਦੀਨ ਕੌਣ ਆ।
ਹੂੰ।
ਜੇ ਮੇਰਾ ਨਰ ਨੂੰ ਹੱਥ ਲੱਗ ਜਾਂਦਾ ਫੇਰ ਮੈਂ ਇੱਕ ਤੈਥੋਂ ਬਿਨਾਂ ਉੱਪਰੇ ਮਰਦ ਨਾਲ, ਘਰ ਦੇ ਮਰਦ ਨਾਲ, ਪਿਓ ਨਾਲ ਵੀ ਮੈਂ ਹੱਥ ਵੀ ਨਹੀਂ ਲਾਇਆ।
ਹੂੰ।
ਕਿਸੇ ਮਰਦ ਨੂੰ ਹੱਥ ਨਹੀਂ ਲਾਇਆ ਮੈਂ ਤੈਥੋਂ ਬਿਨਾਂ।
ਹੂੰ।
ਤੇ ਮੇਰਾ ਉਹਨਾਂ ਮੈਨੂੰ ਸਮਝ ਨਹੀਂ ਸੀ ਆਉਣੀ ਵੀ ਕਿਹੜਾ ਇਹਨਾਂ 'ਚ ਮਰਦ ਆ ਤੇ ਕਿਹੜੀ ਮਦੀਨ ਆ।
ਹੂੰ। ਹੂੰ।
ਮੈਂ ਤਾਂ ਨਹੀਂ ਬਣਾਈਆਂ। ਤੇ ਜਦੋਂ ਜਾ ਕੇ ਦੇਖੇ ਤੇ ਚਿਹਰਾ ਉਹਦਾ ਉੱਡਿਆ ਪਿਆ, ਉਦਾਸ ਹੋਈ ਵੀ।
ਹੂੰ।
ਉਹ ਕਹਿੰਦਾ ਵੀ ਇਹ ਉਦਾਸ ਵੀ ਤਾਂਹੀਓ ਹੋਈ ਆ ਵੀ ਪੇਕਿਆਂ ਦਾ ਨਾਂ ਲੈ ਤਾ, ਪਰ ਜਿਹੜੀ ਤੂੰ ਸ਼ੱਕ ਕਰਦਾ ਇਹ ਤਾਂ ਜਨਾਨੀ ਬਹੁਤ ਚੰਗੀ ਆ, ਇਹ ਤਾਂ ਧਰਮ ਵਾਲੀ ਆ।
ਹੂੰ। ਹੂੰ।
ਤੇ ਇੰਨੀ ਮੈਂ ਕੀ ਸੋਚਦਾ ਸੀ ਤਾਂ ਬੜੇ ਧਰਮ ਤੇ ਖੜੀ ਆ, ਮੈਂ ਤਾਂ ਆਪਦੇ ਆਪ ਪਾਪੀ ਬਣਦਾ ਸੀ। ਯਾਰ ਜਿਹਨੇ ਹੱਥ ਵੀ ਨਹੀਂ ਲਾਇਆ ਵੀ ਮਰਦ ਨਾ ਹੋਵੇ, ਇਹੋ ਜਿਹੀ ਜਨਾਨੀ ਕਿੱਥੋਂ ਮਿਲਦੀ ਆ ਧਰਮ ਵਾਲੀ।
ਹੂੰ।
ਚੱਲ ਜੇ ਉਹ ਵੱਜ ਗਿਆ ਉਸ ਤੇ, ਵੱਜ ਕੇ ਉਹਨੂੰ ਕਹਿੰਦਾ ਚੰਗਾ ਤੂੰ ਬਈ ਘਰੇ ਰਹਿ, ਘਰਾਂ 'ਚ ਘਰ ਆ, ਆਪਣੇ ਸਕੇ ਹੀ ਆ, ਤੇ ਮੈਂ ਜਾ ਆਵਾਂ ਫਿਰ, ਮੈਨੂੰ ਦੋ ਕੁ ਮਹੀਨੇ ਤਾਂ ਲੱਗ ਹੀ ਜਾਣਗੇ।
ਅੱਛਾ ਜੀ। ਹੂੰ।
ਉਹ ਵਾਲੀ ਕੋਈ ਜਾਇਆ, ਉਹਦਾ ਫਲਾਨੀ ਬੁੜੀ ਨੂੰ ਮੈਂ ਕਹਿ ਕੇ ਜਾਊਂਗਾ, ਤਾਈ ਨੂੰ ਤੇਰੇ ਕੋਲ ਪੈ ਜਾ ਕਰੂ ਰਾਤ ਨੂੰ, ਕੋਈ ਡਰ ਡੁੱਕਰ ਨਹੀਂ, ਮੌਜ ਨਾਲ ਰਹਿ।
ਹੂੰ।
ਉਹਦੇ ਵੀ ਠੀਕ ਆ। ਦੁਕਾਨ ਤੇ ਉਹਨੇ ਬੰਦਾ ਛੱਡਤਾ ਆਪਦੀ ਤੇ। ਚੱਲ ਸੌਦਾਗਰ ਲੈ ਕੇ ਪੈਸੇ ਬੰਨ੍ਹ ਕੇ ਬਗਲੇ ਪੈਸਿਆਂ ਦੇ ਤੇ ਤੁਰ ਪਿਆ। ਤੁਰਿਆ ਵਾ ਗਾਹਾਂ ਜਾ ਕੇ ਕੁਛ ਤਾਂ ਬਾੜ ਦਾ ਤੁਰ ਕੇ ਸੀ, ਗਾਹਾਂ ਦਰਿਆ ਪੈਂਦਾ ਸੀ।
ਅੱਛਾ ਜੀ।
ਉਹ ਦਰਿਆ ਬੇੜੀ ਦੇ ਨਾਲ ਪਾਰ ਕਰਦਾ ਸੀ, ਮਲਾਹ ਸੀ ਉੱਥੇ ਤੇ ਉਹ ਪਾਰ ਕਰਦਾ ਸੀ। ਉਹ ਬੇੜੀ ਚੜ੍ਹ ਗਿਆ।
ਹੂੰ।
ਜੋ ਬੇੜੀ ਚੜ੍ਹ ਗਿਆ, ਹੋਰ ਵੀ ਮੁਸਾਫਰ ਨਾਲ ਚੜ੍ਹੇ ਵੇ, ਤੇ ਇੱਕ ਕਿਸੇ ਨੇ ਗੁਆਰੇ ਦਾ ਪੂੜਾ ਬੰਨ੍ਹ ਕੇ ਸਿੱਟ ਲਿਆ, ਫੜਿਆ ਵਾ ਗੁਆਰਾ ਵਿੱਚੇ।
ਹੂੰ।
ਜਦੋਂ ਉਧਰਲੇ ਪੱਤਣ ਜਾ ਕੇ ਲੱਗੀ ਤਾਂ ਬੇੜੀ,
ਹੂੰ।
ਉਹਦੇ ਵਿੱਚ ਇੱਕ ਬੰਦਾ ਹੋਰ ਖੜਾ ਬੇੜੀ ਦੇ, ਬੜੇ ਚੰਗੇ ਵਧੀਆ ਉਹਦੇ ਲੀੜੇ ਪਾਏ ਵੇ, ਸੋਹਣੇ, ਪੂਰੀ ਚੜ੍ਹਾਈ।
ਹੂੰ। ਹੂੰ।
ਉਹ ਸੌਦਾਗਰ ਦੇਖ ਕੇ ਕਰੀ ਜਾਂਦਾ ਵੀ ਬੰਦਾ ਇਹ ਤਕੜਾ ਲੱਗਦਾ ਮੈਨੂੰ ਘਰੋਂ, ਜਾਂ ਤਾਂ ਸੌਦਾਗਰ ਹੋਊਗਾ ਜਾਂ ਹੋਰ ਆ, ਵੀ ਬੰਦਾ ਤਕੜਾ ਇਹ ਘਰੋਂ ਪੈਸੇ ਵਾਲਾ ਬੰਦਾ।
ਅੱਛਾ।
ਐਂ ਕਰਦੇ ਕਰਾਉਂਦੇ ਜਦੋਂ ਦੋਨੇ ਉਤਰੇ ਨਾ, ਉਹ ਸਾਰੀ ਸੰਗਤ ਹੀ ਉਤਰੀ, ਉਤਰ ਕੇ ਆਪੋ ਆਪਣੇ ਰਾਹ ਪੈ ਗਈ।
ਹੂੰ।
ਜਿਹੜੇ ਰਾਹ ਸੌਦਾਗਰ ਪਿਆ ਉਸੇ ਰਾਹ ਉਹ ਪੈ ਗਿਆ।
ਅੱਛਾ ਜੀ।
ਉਹ ਗੱਲਾਂ ਕਰਨ ਲੱਗ ਗਿਆ। ਗੱਲਾਂ ਕਰਦੇ ਕਰਦੇ ਥੋੜ੍ਹੀ ਜਿਹੀ ਵਾਟ ਗਏ ਤੇ ਉਹਨੇ ਇੱਕ ਚਾਦਰੇ ਦੇ ਵਿੱਚ ਇੱਕ ਫਲੇ ਵੇ ਗੁਆਰੇ ਦਾ ਡੱਕਾ ਫਸ ਗਿਆ।
ਅੱਛਾ ਜੀ।
ਉਹ ਜਦੋਂ ਥੋੜ੍ਹੀ ਜਿਹੀ ਵਾਟ ਗਿਆ ਨਾ, ਉਹ ਚਾਦਰਾ ਦੇਖਿਆ ਭਾਰਾ ਕਾਹਤੋਂ ਆ, ਉਹ ਵਿੱਚ ਗੁਆਰੇ ਦਾ ਡੱਕਾ ਫਸਿਆ ਹੋਇਆ।
ਹੂੰ।
ਉਹ ਉਹਨੂੰ ਕਹਿੰਦਾ ਭਰਾਵਾ ਚੱਲਦੇ ਆ, ਖੜ੍ਹ ਜਾ, ਆਹ ਮੈਂ ਬੇੜੀ ਸਿੱਟਿਆ ਵਾਂ, ਆਹ ਗੁਆਰੇ ਦਾ ਡੱਕਾ ਆ ਗਿਆ ਕਿਸੇ ਦਾ।
ਹੂੰ।
ਉਹ ਆਇਆ, ਕਿਉਂ ਟੱਕਰਾਂ ਮਾਰਦਾ? ਉਹਨੇ ਸਮਝਾਇਆ, ਕਿਉਂ ਟੱਕਰਾਂ ਮਾਰਦਾ, ਕਿੱਡੀ ਹੀ ਗੱਲ ਆ ਇਹ, ਇੱਕ ਕੱਖ ਹੀ ਆ ਇਹ, ਤੇ ਕੱਖਾਂ ਨੂੰ ਕੀ ਹੁੰਦਾ, ਤੂੰ ਕਾਹਨੂੰ ਵਹਿਮ 'ਚ ਪੈਣਾ, ਚੱਲ ਆ ਚੱਲੀਏ, ਛੱਡ ਖਹਿੜਾ।
ਹੂੰ।
ਉਹਦਾ ਨਾਮ ਬਈ ਇਹ ਮੈਂ ਕੱਖ ਲੈ ਗਿਆ, ਭਰੂ ਕਿੱਥੇ, ਮੈਂ ਨਹੀਂ ਕਿਸੇ ਦਾ ਕੁਛ ਲਿਜਾ ਕੇ ਰਾਜੀ, ਤੂੰ ਮਾੜਾ ਜਿਹਾ ਖੜ ਤੇ ਮੈਂ ਹੁਣ ਛੱਡਿਆ ਆਉਣਾ ਬੀੜੀ 'ਚ,
ਹੂੰ। ਹੂੰ।
ਚੱਲਦੇ ਹਾਂ ਆਪਾਂ ਇਕੱਠੇ। ਉਹ ਉੱਥੇ ਖੜ ਗਿਆ ਤੇ ਉਹ ਪਿੱਛਾਂ ਨੂੰ ਮੁੜ ਗਿਆ ਗੋਰੇ ਦਾ ਡੱਕਾ ਲੈ ਕੇ ਸਿੱਟਣ। ਉਹ ਚਿੱਤ 'ਚ ਸੋਚਣ ਲੱਗ ਗਿਆ ਵੀ ਇਹੋ ਜਿਹੇ ਭਲੇ ਲੋਕ ਵੀ ਦੁਨੀਆ ਤੇ ਹੈਗੇ, ਕਿੱਡਾ ਧਰਮ ਵਾਲਾ ਬੰਦਾ ਯਾਰ, ਕਿੱਡਾ ਕਮਾਲ ਹੀ ਹੋ ਗਈ, ਉਹ ਇੱਕ ਡੱਕਾ ਨਹੀਂ ਲਿਜਾ ਸਕਿਆ, ਡੱਕਾ ਵੀ।
ਹੂੰ।
ਇਹੋ ਜਿਹੇ ਵੀ ਦੁਨੀਆ ਤੇ ਪਏ ਆ, ਧਰਮੀ ਬੰਦੇ ਤੇ ਠੱਗ ਵੀ ਪਏ ਆ।
ਹੂੰ।
ਐਂ ਗੱਲਾਂ ਕਰਦਾ ਕਰਦਾ ਤੇ ਅਜੇ ਮਨ ਨਾਲ ਹੀ ਗੱਲਾਂ ਕਰਦਾ ਤੇ ਉਦੋਂ ਨੂੰ ਉਹ ਡੱਕਾ ਸਿੱਟ ਕੇ ਬੀੜੀ ਤੇ ਆ ਗਿਆ। ਉਹਨੂੰ ਫਿਰ ਉਹਨੇ ਪੁੱਛਿਆ ਸੌਦਾਗਰ ਨੇ ਵੀ ਬਾਈ ਤੂੰ ਕਿੱਥੋਂ ਦੇ ਰਹਿਣ ਵਾਲਾ?
ਹੂੰ।
ਉਹ ਆਂਹਦਾ ਭਾਈ ਮੈਂ ਇੱਥੇ ਦੇ ਹੀ ਰਹਿਣ ਵਾਲਾ, ਆਹੀ ਮੂਹਰੇ ਸ਼ਹਿਰ ਆ ਜਿਹੜਾ ਮੇਰਾ ਸ਼ਹਿਰ ਆ।
ਹੂੰ।
ਉਹ ਆਂਹਦਾ ਫਿਰ ਕੰਮ ਕਾਰ ਕੀ ਕਰਦਾ? ਉਹ ਆਂਹਦਾ ਮੈਂ ਬਹੁਤ ਵੱਡਾ ਸੌਦਾਗਰ ਹਾਂ। ਆਂਹਦਾ ਸੌਦਾਗਰ ਹਾਂ, ਹਾਂ। ਤੇ ਉਹ ਆਂਹਦਾ ਵੀ ਤੇਰਾ ਨਾਂ? ਆਂਹਦਾ ਨਾਂ ਮੇਰਾ ਤਾਂ ਕੁੱਲ ਦੁਨੀਆ ਜਾਣਦੀ ਆ।
ਹੂੰ।
ਉਹਦਾ ਫੇਰ ਵੀ ਤੇਰਾ ਨਾਂ ਕੀ ਆ? ਉਹ ਆਂਹਦਾ ਮੇਰਾ ਨਾਂ ਹੈਗਾ ਗੰਡਾ ਵਪਾਰੀ, ਜਿੱਥੋਂ ਮਰਜ਼ੀ ਪੁੱਛ ਲਾ।
ਹੂੰ।
ਤੇ ਮੈਂ ਐ ਮਾੜਾ ਮੋਟਾ ਨਹੀਂ ਕਰਦਾ, ਮੈਂ ਤਾਂ ਬਾਹਰਲੇ ਦੇਸਾਂ ਨੂੰ ਮੈਨੂੰ ਲੋਕ ਪੈਸੇ ਭੇਜ ਦਿੰਦੇ ਆ, ਮੈਂ ਤਾਂ ਬੈਠਿਆਂ ਨੂੰ ਸਮਾਨ ਭੇਜਦਾ, ਤੇ ਮੇਰੇ ਕੋਲ ਤਾਂ ਲੱਖਾਂ ਕਰੋੜਾਂ ਰੁਪਈਆ ਤੇ ਮੇਰੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਹੈ।
ਹੂੰ।
ਤੇ ਤੂੰ? ਉਹ ਆਂਹਦਾ ਵੀ ਮੈਂ ਵੀ ਸੌਦਾਗਰ ਹਾਂ, ਮੈਂ ਵਪਾਰ ਕਰਦਾ, ਮੈਂ ਸਮਾਨ ਲੈਣ ਆਇਆ।
ਹੂੰ।
ਉਹ ਆਂਹਦਾ ਫਿਰ ਤੂੰ ਇਉਂ ਕਰ, ਜਿਹੜੇ ਆ ਪੈਸੇ ਆ ਮੈਨੂੰ ਦੇ ਜਾ, ਨਾਂ ਨਿਸ਼ਾਨ ਦੱਸ ਦੇ ਵੀ ਤੇਰੇ ਮਗਰ ਮੈਂ ਸਮਾਨ ਭੇਜ ਦੂੰ, ਤਿਆਰ ਰਹੀਂ।
ਹੂੰ।
ਤੇ ਉੱਥੋਂ ਰੱਖ ਦਿਆ ਕਰ, ਜਿੰਨਾ ਕਿਹਾ ਕਰੇਗਾ ਓਨਾ ਸਮਾਨ ਭੇਜ ਦਿਆ ਕਰੂੰ, ਪੈਸੇ ਭੇਜ ਦਿਆ ਕਰ, ਮੇਰਾ ਕੰਮ ਹੀ ਇਹ ਆ। ਉਹ ਆਂਹਦਾ ਵੀ ਠੀਕ ਆ। ਉਹਨੇ ਜਿਹੜੀ ਮਾਇਆ ਸੀ ਉਹਦੇ ਹਵਾਲੇ ਕਰਤੀ। ਉਹਨੇ ਮਾਇਆ ਫੜ ਲਈ, ਘਰੇ ਲਗਿਆ, ਰਾਤ ਰੱਖਿਆ, ਚੰਗੀ ਸੇਵਾ ਕਰੀ। ਉਹਨੂੰ ਕਹਿੰਦਾ ਲੈ ਤੂੰ ਇਉਂ ਕਰੀਂ, ਕਿਸੇ ਗੱਲ ਦਾ ਫਿਕਰ ਨਾ ਕਰੀਂ, ਤੂੰ ਹੁਣ ਜਾ ਕੇ ਮੂਹਰੇ ਮਾਲ ਸਾਂਭਣ ਵਾਲਾ ਬਣ ਜਾਈਂ ਤੇ ਤੇਰੇ ਮਗਰ ਮਾਲ ਆ ਗਿਆ, ਤੇ ਅੱਜ ਤੋਂ ਤੂੰ ਮੇਰਾ ਧਰਮ ਦਾ ਭਰਾ ਬਣ ਗਿਆ।
ਹੂੰ। ਹੂੰ।
ਉਹਦਾ ਸੌਦਾਗਰ ਖੁਸ਼ ਹੋ ਗਿਆ ਪੂਰਾ ਵੀ ਮੇਰੇ ਤਾਂ ਕਰਮ ਹੀ ਖੁੱਲ੍ਹ ਗਏ, ਮੇਰੇ ਕੋਲ ਅੱਗੇ ਧਨ ਸੀ, ਮੈਂ ਤਾਂ ਬਾਹਲਾ ਵੱਡਾ ਧਨੀ ਬਣ ਜੂ। ਐਡੇ ਐਡੇ ਧਨੀ ਬੰਦੇ ਨਾਲ ਭਰਾ ਬਣ ਗਿਆ ਮੇਰਾ, ਖੌਰਾ ਮੇਰਾ ਕਿੰਨਾ ਕੁ ਵਪਾਰ ਕਰਾਊ ਇਹ, ਕਿੰਨਾ ਕੁ ਪੈਸਾ ਬਟਾਊ। ਐਂ ਸੋਚਦਾ ਸੋਚਦਾ ਤੇ ਬਈ ਚੱਲ ਤੁਰਨ ਲੱਗਿਆ। ਉਹਨੇ ਫੇਰ ਰੱਖ ਲਿਆ, ਕੋਈ ਨਹੀਂ ਰਹਿ ਪਾ ਸਵੇਰੇ ਜਾ ਵੜੀ। ਇੱਕ ਦਿਹਾੜੀ ਫੇਰ ਕੱਟੀ, ਦਿਹਾੜੀ ਕੱਟ ਕੇ ਤੇ ਤੁਰ ਪਿਆ ਉੱਧਰੋਂ। ਤੁਰ ਕੇ ਤੇ ਬੇੜੀ ਚੜ੍ਹ ਗਿਆ। ਬੇੜੀ ਚੜ੍ਹ ਕੇ ਉਹ ਉਤਰਿਆ ਆ ਕੇ ਉੱਥੋਂ ਤੁਰਿਆ ਆਉਂਦਾ ਤੁਰਿਆ ਆਉਂਦਾ ਤੇ ਮੂਹਰੇ ਇੱਕ ਸ਼ਹਿਰ ਆ ਗਿਆ, ਰਾਜਧਾਨੀ। ਉਹਨੂੰ ਹੋ ਗਿਆ ਹਨੇਰਾ, ਹਨੇਰਾ ਹੋ ਗਿਆ ਕੁੱਪ ਪੂਰਾ। ਉੱਥੇ ਨਾ ਤਾਂ ਉਹਦੀ ਕੋਈ ਸਕੀਰੀ
ਅੱਛਾ ਜੀ।
ਰਿਸ਼ਤੇਦਾਰੀ ਤੇ ਨਾ ਹੀ ਕੋਈ ਜਾਣ ਪਛਾਣ, ਰਹੇ ਕਿੱਥੇ।
ਹੂੰ।
ਜੋ ਦੇਖਿਆ ਵੀ ਕੋਈ ਟਿਕਾਣਾ ਦੇਖਾਂ, ਨਾ ਕੋਈ ਸਰਾਂ ਮਿਲੇ, ਜਮਾਂ ਹਨੇਰਾ ਹੋ ਗਿਆ। ਤੇ ਗਾਂਹ ਜਦੋਂ ਗਿਆ, ਇੱਕ ਬੋਹੜ ਬੜਾ ਭਾਰਾ, ਬੋਹੜ ਦਾ ਥ ਡਾਲਾ ਬੰਨਿਆ ਵਿਆ।
ਹੂੰ।
ਉੱਥੇ ਇੱਕ ਸਾਧ ਬੈਠਾ
ਹੂੰ।
ਚਾਲੀ ਪੰਜਾਹ ਪੰਜਾਹ ਸਾਲ ਦਾ। ਉਹਦੇ ਮੂਹਰਲੇ ਪਾਸੇ ਇੱਕ ਭੱਠੀ ਬਣਾਈ ਵੀ, ਭੱਠੀ ਦੇ ਉੱਤੇ ਕੜਾਹੀ ਪਈ ਤੇ ਕੋਲੇ ਦੁੱਧ ਪਿਆ।
ਹੂੰ।
ਉਹਨੇ ਦੇਖਿਆ ਵੀ ਬਾਬਾ, ਬਾਬੇ ਕੋਲੇ ਰਾਤ ਕੱਟਾਂ। ਉਹਨੇ ਜੁੱਤੀ ਲਾਹੀ, ਲਾਹ ਕੇ ਜੁੱਤੀ ਤੇ ਥੜੇ ਤੇ ਚੜ੍ਹਿਆ, ਬੜਾ ਨਿਰਮਤਾ ਦੇ ਨਾਲ ਹੱਥ ਬੰਨ੍ਹ ਕੇ ਤੇ ਉਹਨੇ ਪੈਰੀਂ ਹੱਥ ਲਾਏ। ਪੈਰੀਂ ਹੱਥ ਲਾ ਕੇ ਕਹਿੰਦਾ ਵੀ ਬਾਬਾ, ਵੀ ਮੈਂ ਤਾਂ ਤੇਰੀ ਇੱਕ ਓਟ ਲੈ ਕੇ ਆਇਆ, ਵੀ ਮੈਂ ਰਾਤ ਕੱਟਣਾ, ਨਾ ਤਾਂ ਮੇਰੇ ਕੋਈ ਸਕੀਰੀ ਆ ਤੇ ਕੋਈ ਟਿਕਾਣਾ ਹੈ ਨਹੀਂ, ਤੇ ਮੈਂ ਦਿਨ ਚੜ੍ਹੇ ਉੱਠ ਜਾਣਾ, ਤੇ ਵੀ ਮੈਂ ਇਸ ਤੇਰੇ ਕੋਲੇ ਪੈ ਜਾ।
ਹੂੰ।
ਉਹਦੇ ਕੰਨੀ ਕੱਢ ਕੇ ਅੱਖਾਂ ਕੌੜ ਹੋ ਕੇ ਭੱਜ ਕੇ ਪਿਆ ਉਹਨੂੰ, ਆਂਹਦਾ ਇੱਥੇ ਕੋਈ ਰਾਤ ਰੂਤ ਨਹੀਂ ਕੱਟਣੀ, ਆਪਦਾ ਜਿੱਧਰੋਂ ਆਇਆ ਰਾਹ ਪੈ ਜਾ।
ਹੂੰ।
ਉਹਨੇ ਫੇਰ ਕਿਹਾ ਦਾ ਬਾਬਾ ਵੀ ਮੈਂ ਤੇਰਾ ਕਿਹੜਾ ਚੱਕਣਾ, ਵੀ ਮੇਰੀ ਬੇਨਤੀ ਆ ਵੀ ਮੈਂ ਰਾਤ ਕੱਟਣੀ ਆ, ਤੜਕੇ ਨੂੰ ਤੁਰ ਜੂ, ਤੇ ਤੂੰ ਐਂ ਕਾਹਤੋਂ ਕਰਦਾ ਵੀ ਹਨੇਰਾ, ਮੈਂ ਜਾਵਾਂ ਵੀ ਕਿੱਥੇ।
ਹੂੰ। ਹੂੰ।
ਤੇ ਕੋਲੇ ਡਾਂਗ ਪਈ ਸੀ, ਡਾਂਗ ਚੱਕੀ ਤੇ ਦੋ ਤਿੰਨ ਮਾਰੀਆਂ ਮੋਰਾਂ 'ਚ, ਹਲਾ ਗਾਲਾਂ ਕੱਢੀਆਂ, ਇੱਥੋਂ ਭੱਜ ਜਾ।
ਹੂੰ।
ਦਾ ਮੈਂ ਇਹੋ ਜਿਹਾ ਸਾਧ ਨਹੀਂ, ਮੈਂ ਸਾਧ ਦੁੱਧ ਧਾਰੀ ਹਾਂ,
ਹੂੰ।
ਜਿਉਂ ਜੰਮਿਆ ਮੈਂ ਅੰਨ ਨੂੰ ਮੂੰਹ ਨਹੀਂ ਲਾਇਆ।
ਅੱਛਾ ਜੀ।
ਦੁੱਧ ਕੋਈ ਪੀ ਜਾਂ ਧਰ ਜਾਂਦਾ ਤੇ ਦੁੱਧ ਮੈਂ ਪੀ ਲੈਣਾ, ਜੇ ਕੋਈ ਨਹੀਂ ਜਾ ਕੇ ਦਿੰਦਾ ਮੈਂ ਦੋ ਦੋ ਚਾਰ ਚਾਰ ਦਿਨ ਉਵੇਂ ਲੰਘਾ ਲੈਣਾ। ਜਾਂ ਨਿਕਲ ਜਾ ਮੇਰੀਆਂ ਅੱਖਾਂ ਤੋਂ ਪਰੇ, ਦੰਦੀਆਂ ਵੱਢੇ। ਉਹ ਜਿਹੜਾ ਬੋਹੜ ਸੀ, ਬੋਹੜ ਦੀ ਦਾੜੀਆਂ ਦੂੜੀਆਂ ਪੁੱਠੀਆਂ ਹੋਈਆਂ ਸੀ, ਬਾਹਲੀਆਂ ਸੀ, ਉਹ ਲੈ ਇੱਕ ਹਨੇਰੀ ਰਾਤ।
ਉਹ ਸੌਦਾਗਰ ਨੇ ਕਿਹਾ ਵੀ ਮਾੜਾ ਜਿਹਾ ਪਾਸੇ ਹੋ ਜਾ ਤੇ ਇੱਥੇ ਲੁਕ ਕੇ ਮੈਂ ਪਾਸੇ ਦੜੀ 'ਚ ਵੜ ਜਾਊਂਗਾ, ਰਾਤ ਕੱਟ ਲਾਂਗੇ, ਦਿਨੇ ਰਾਹ ਪੈ ਜੂ ਮੈਂ।
ਹੂੰ।
ਤਾਂ ਉਹ ਪਾਸੇ ਜੇ ਹੋ ਗਿਆ ਸੀ ਹਨੇਰਾ, ਤੇ ਜਦੋਂ ਸਾਧ ਕਿਤੇ ਮਾੜਾ ਮੋਟਾ ਆਠਾ ਪਾਸਾ ਜਿਹਾ ਕੀਤਾ ਤੇ ਹੌਲੀ ਕਿਤੇ ਲੁਕ ਕੇ ਤੇ ਉਹ ਬੋਹੜ ਦੀਆਂ ਜੜ੍ਹਾਂ 'ਚ ਵੜ ਕੇ ਬਹਿ ਗਿਆ।
ਹੂੰ।
ਜੜ੍ਹਾਂ ਸੀ ਬਾਹਲੀਆਂ, ਪਤਾ ਨਾ ਲੱਗੇ ਸਾਧ ਨੂੰ, ਇੱਕ ਹਨੇਰਾ। ਜਦੋਂ ਦੇਖਿਆ ਟਿਕ ਟਕਾ ਹੋ ਗਿਆ ਜਮਾਂ, ਅੱਧੀ ਰਾਤ ਦਾ ਨੇੜ ਹੋਇਆ ਤੇ ਸਾਧ ਨੇ ਆਪਦਾ ਉਹੀ ਆਸਣ ਚੱਕਿਆ, ਚੱਕ ਕੇ ਆਸਣ ਕਰਿਆ ਪਰੇ, ਥੱਲਿਓਂ ਥੋਂ ਫੋਲਿਆ, ਫੋਲ ਕੇ ਖੰਡਾ ਚੱਕਿਆ।
ਹੂੰ।
ਖੰਡਾ ਬਹੁਤ ਵੱਡਾ ਤਿੱਖਾ, ਖੰਡਾ ਚੱਕ ਕੇ ਉਹ ਲੀੜੇ ਲਾਹ ਤੇ ਹੋਰ ਲੀੜੇ ਪਾਏ, ਕਾਲੇ ਲੀੜੇ ਪਾ ਲਏ, ਜਟਾਂ ਖਿਲਾਰ ਲਈਆਂ, ਮੂੰਹ ਤੇ ਕਾਲਸ ਮਲ ਲਈ, ਮਲ ਕੇ ਤੇ ਲੈ ਕੇ ਖੰਡਾ ਸ਼ਹਿਰ 'ਚ ਚਲ ਗਿਆ।
ਹੂੰ। ਹੂੰ।
ਉਹ ਸਭ ਕੁਝ ਦੇਖੀ ਜਾਂਦਾ। ਸ਼ਹਿਰ ਦੇ ਵਿੱਚੋਂ ਫਿਰ ਕੋਈ ਉਹ ਦੋ ਡੇਢ ਸਾਲ ਦਾ ਜਵਾਕ ਲਿਆਇਆ ਚੱਕ ਕੇ।
ਅੱਛਾ ਜੀ।
ਜਦੋਂ ਜਵਾਕ ਲਿਆਇਆ ਚੱਕ ਕੇ ਤੇ ਜਵਾਕ ਦਾ ਮੂੰਹ ਬੰਨਿਆ ਪਿਆ ਤੇ ਉਹਨੇ ਦੇਖ ਲਿਆ ਵੀ ਜਵਾਕ ਚੱਕ ਲਿਆ, ਤੇ ਜਾਂਦਾ ਹੋਇਆ ਦੁੱਧ ਸੀ ਜਿਹੜਾ ਉਹ ਕੜਾਹੀ 'ਚ ਰੱਖ ਕੇ ਥੱਲੇ ਮੁੱਠੀ ਜਿਹੀ ਅੱਗ ਮਚਾ ਗਿਆ।
ਹੂੰ। ਹੂੰ।
ਆ ਕੇ ਜਦੋਂ ਉਹਨੇ ਮੁੰਡਾ ਲਾਹਿਆ ਤੇ ਮੂੰਹ ਬੰਨਿਆ ਤੇ ਵੀ ਉਹ ਤਾਂ ਦੇਖ ਕੇ ਕੰਬਣ ਲੱਗ ਗਿਆ ਸੌਦਾਗਰ।
ਅੱਛਾ ਜੀ।
ਸੌਦਾਗਰ ਨੂੰ ਪਤਾ ਲੱਗ ਗਿਆ, ਅਗਲਾ ਮੁੰਡਾ ਲਿਆ ਚੱਕ ਕੇ ਛੁਰਾ ਲਈ ਫਿਰਦਾ ਤੇ ਮੁੰਡੇ ਨੂੰ ਮਾਰੂਗਾ ਮੇਰਾ ਸਾਲਾ।
ਹੂੰ।
ਉਹਨੇ ਆਉਣ ਸਾਰ ਹੀ ਤੇ ਮੁੰਡੇ ਦਾ ਗਰਦਨ ਤੇ ਮਾਰਿਆ ਖੰਡਾ, ਮੁੰਡਾ ਵੱਢਤਾ। ਵੱਢ ਕੇ ਜਿਹੜਾ ਸਿਰ ਸੀ ਉਹਦਾ ਥੱਲੇ ਨੱਪਤਾ ਤੇ ਮੁੰਡੇ ਨੂੰ ਕਰਕੇ ਡੱਕਰੇ ਤੇ ਦੁੱਧ ਦੇ ਵਿੱਚ ਸੁੱਟਤਾ।
ਹੂੰ।
ਉਹ ਸੌਦਾਗਰ ਤਾਂ ਬੈਠਾ ਕੰਬੇ, ਵਿਚਾਰੇ ਦਾ ਮੂਤ ਨਿਕਲ ਗਿਆ ਵਿੱਚ ਡਰਦੇ ਦਾ ਵੀ ਐਡਾ ਪਾਪੀ ਸਾਧ।
ਹੂੰ।
ਉਹਨੇ ਫਿਰ ਉਹ ਰਿੰਨ੍ਹ ਕੇ ਮੁੰਡਾ ਖਾਧਾ।
ਅੱਛਾ ਜੀ।
ਖਾ ਕੇ ਤੇ ਉਹ ਸਭ ਕੁਛ ਸੀਨ ਦੇਂਦਾ ਰਿਹਾ। ਜਦੋਂ ਦੇਖਿਆ ਤੜਕਾ ਹੋ ਗਿਆ, ਵੱਡਾ ਤੜਕਾ, ਤੇ ਸਾਧ ਦੀ ਮਾੜੀ ਜਿਹੀ ਅੱਖ ਲੱਗ ਗਈ ਤੇ ਉਹ ਹੌਲੀ ਦੇਣੇ ਸੌਦਾਗਰ ਖਿਸਕ ਗਿਆ।
ਹੂੰ।
ਖਿਸਕ ਗਿਆ ਪਿਆ। ਉਹਨੇ ਕਿਸੇ ਨੂੰ ਨਹੀਂ ਦੱਸਿਆ ਸਾਧ ਨੇ, ਸੌਦਾਗਰ ਨੇ ਕਿਸੇ ਕੋਲੇ ਗੱਲ ਨਹੀਂ ਕਹੀ।
ਹੂੰ।
ਸੌਦਾਗਰ ਕਹਿੰਦਾ ਬਈ ਹੁਣ ਦੱਸਾਂ ਕਿਹਨੂੰ ਦੱਸਾਂ? ਸੌਦਾਗਰ ਕਹਿੰਦਾ ਵੀ ਇਹ ਸ਼ਹਿਰ ਦਾ ਰਾਜਾ ਤੇ ਵੱਡੇ ਦਿਨ ਕਚਹਿਰੀ ਲੱਗੂ ਤੇ ਜਾ ਕੇ ਰਾਜੇ ਨੂੰ ਦੱਸੂ।
ਹੂੰ।
ਚੱਲ ਉੱਥੇ ਉਹਨੇ ਆਪਦਾ ਫਿਰਦਾ ਤੁਰਦਾ ਰਿਹਾ, ਖਾਧਾ ਪੀਤਾ, ਦਿਨ ਚੜ੍ਹਿਆ ਹੋਇਆ ਸੀਗਾ। ਤੇ ਜਦੋਂ ਫਿਰ ਕਚਹਿਰੀ ਲੱਗ ਗਈ ਜਿਸ ਵੇਲੇ ਸੌਦਾਗਰ ਕਚਹਿਰੀ 'ਚ ਗਿਆ, ਉੱਥੇ ਵਿਸਵਾ ਲੱਗੀ ਵੀ, ਵਿਸਵਾ ਨੱਚੀ ਜਾਵੇ। ਲੋਕ ਆਮ ਬਹੁਤ ਆਏ ਵੇ ਦੇਖਣ ਵਿਸਵਾ ਨੂੰ। ਸੌਦਾਗਰ ਜਿਸ ਵੇਲੇ ਵਿੱਚ ਜਾ ਕੇ ਖੜਾ ਥਾ, ਵਿਸਵਾ ਨੱਚਦੀ ਨੱਚਦੀ ਨੇ ਗੇੜਾ ਦਿੰਦੀ ਦਿੰਦੀ ਨੇ ਸੌਦਾਗਰ ਕੰਨੀ ਉਂਗਲ ਕਰੀ।
ਹੂੰ।
ਵਿਸਵਾ ਨੇ ਜਦੋਂ ਸੌਦਾਗਰ ਕੰਨੀ ਉਂਗਲ ਕਰੀ, ਰਾਜਾ ਝਾਕੀ ਜਾਂਦਾ, ਸਾਰੀ ਜਨਤਾ ਝਾਕਦੀ ਆ, ਤੇ ਵਿਸਵਾ ਗੇੜਾ ਖਾ ਕੇ ਡਿੱਗ ਪਈ। ਉਹ ਬੰਦੇ ਕੰਨੀ ਉਂਗਲ ਕਰੀ, ਸੌਦਾਗਰ ਕੰਨੀ, ਗੇੜਾ ਖਾ ਕੇ ਡਿੱਗ ਪਈ, ਬੇਹੋਸ਼ ਹੋ ਗਈ। ਰਾਜੇ ਨੇ ਉਦੋਂ ਹੁਕਮ ਦਿੱਤਾ, ਆਂਹਦਾ ਇਹ ਬੰਦੇ ਨੂੰ ਫੜੋ ਜਿਹਦੇ ਕੰਨੀ ਉਂਗਲ ਕੀਤੀ ਆ।
ਹੂੰ।
ਸੌਦਾਗਰ ਦੇ ਦਾ ਵਿਚਾਰੇ ਦੇ ਗਿਆ ਸੀ ਫਾਇਦਾ ਕਰਨ, ਸੌਦਾਗਰ ਦਾ ਖਰਾ- ਫਾਇਦਾ ਹੋ ਗਿਆ। ਸੌਦਾਗਰ ਦੇ ਤਾਂ ਹੱਥ ਕੜੀ ਲਾ ਲਈ, ਹੱਥ ਕੜੀ ਲਾ ਕੇ ਬੰਨ੍ਹ ਲਿਆ। ਉਹਨੂੰ ਲੱਗ ਗਏ ਨੱਪਣ ਘੁੱਟਣ।
ਹੂੰ।
ਉਹਨੂੰ ਵਿਸਵਾ ਨੂੰ ਸੁਰਤ ਨਾ ਆਵੇ। ਰਾਜੇ ਨੇ ਕਹਿਤਾ ਆਂਹਦਾ ਵੀ ਇਹ ਆ ਕੋਈ ਜਾਦੂਖੋਰ ਬੰਦਾ, ਇਹਨੇ ਜਾਦੂ ਮਾਰਿਆ ਵਿਸਵਾ ਤੇ, ਬੇਹੋਸ਼ ਕਰਤੀ, ਵੀ ਇਹਨੂੰ ਲਿਜਾ ਕੇ ਜੰਗਲ ਦੇ ਵਿੱਚ ਇਹਨੂੰ ਕਤਲ ਕੀਤਾ ਜਾਵੇ।
ਅੱਛਾ ਜੀ।
ਵੀ ਇਹਨੂੰ ਕਤਲ ਕਰ ਦਿਓ। ਕਤਲ ਦਾ ਹੁਕਮ ਦੇਤਾ। ਤੇ ਉਦੋਂ ਨੂੰ ਵਿਸਵਾ ਵੀ ਸੁਰਤ ਫੜ ਆਈ।
ਹੂੰ।
ਰਾਜੇ ਨੂੰ ਦੱਸਿਆ ਵੀ ਵਿਸਵਾ ਸੁਰਤ ਫੜ ਗਈ। ਫਿਰ ਰਾਜੇ ਨੇ ਉਹਨੂੰ ਸੱਦਿਆ, ਆਂਹਦਾ ਮੇਰੇ ਕੋਲੋਂ ਲਿਆਓ ਇਹਨੂੰ। ਕੋਲੇ ਲੈ ਗਏ, ਹੱਥ ਕੜੀ ਲੱਗੀ ਸੌਦਾਗਰ ਦੇ। ਰਾਜਾ ਕਹਿੰਦਾ, ਦੇਖ ਤੂੰ ਕਿਹੜਾ ਜਾਦੂ ਮਾਰਿਆ ਸੀ ਉਹਦੇ ਤੇ ਵੀ ਸੁਰਤ ਉਹਨੂੰ ਆ ਗਈ, ਪਰ ਤੂੰ ਜਾਦੂ ਨਾ ਮਾਰੀ ਜਾ ਉਹ, ਤੂੰ ਇਉਂ ਕਰ, ਹੁਣ ਜੇ ਤਾਂ ਕਿਸੇ ਨੂੰ ਮਿਲਣਾ ਤਾਂ ਤਾਂ ਮਿਲ ਲਾ।
ਹੂੰ। ਹੂੰ। ਅੱਛਾ ਜੀ।
ਜੇ ਤੈਂ ਕੋਈ ਖਾਣਾ ਪੀਣਾ ਤੇ ਉਹ ਖਾ ਪੀ ਲੈ।
ਅੱਛਾ ਜੀ।
ਵੀ ਤੈਨੂੰ ਹੁਣ ਮੈਂ ਕਤਲ ਕਰਵਾ ਦੇਣਾ।
ਅੱਛਾ ਜੀ।
ਉਹ ਕਹਿੰਦਾ ਵੀ ਦੇਖ, ਨਾ ਤਾਂ ਮੈਂ ਕੋਈ ਖਾਣਾ, ਨਾ ਮੈਂ ਪੀਣਾ, ਨਾ ਕਿਸੇ ਨੂੰ ਮਿਲਣਾ, ਪਰ ਇੱਕ ਮੈਨੂੰ ਜੇ ਹੁਕਮ ਹੋਵੇ ਤੇ ਮੈਂ ਬੋਲ ਸਕਦਾ?
ਹੂੰ।
ਉਹ ਆਂਹਦਾ, ਹਾਂ ਬੋਲ, ਜੋ ਕੁਝ ਮਰਜ਼ੀ ਬੋਲ।
ਹੂੰ।
ਬੋਲਣ ਦਾ ਤੈਨੂੰ ਕੋਈ ਗੁਨਾਹ ਨਹੀਂ। ਉਹ ਮੈਂ ਇੱਕ ਗੱਲ ਕੀ, ਮੈਂ ਦਸ ਗੱਲਾਂ ਕਰ।
ਹੂੰ।
ਉਹ ਕਹਿੰਦਾ ਆਂਹਦਾ, ਦੇਖੀ ਚਤਰ ਚਤਰ ਦੇਖੀ ਘਰਾਂ ਵਾਲੀ ਨਾਰੀ।
ਹੂੰ।
ਆਂਹਦਾ ਬੇੜੀ ਵਿੱਚ ਦੇਖਿਆ ਗੰਡਾ ਵਪਾਰੀ।
ਹੂੰ।
ਬੋਹੜ ਥੱਲੇ ਦੇਖਿਆ ਸਾਧ ਦੁੱਧ ਧਾਰੀ।
ਹੂੰ।
ਤੇ ਸਾਰੀ ਗੱਲ ਰਾਜਨਾ ਤੇਰੇ ਪੈਰੋਂ ਵਿਗਾੜੀ।
ਹੂੰ। ਹੂੰ।
ਸਾਰੀ ਗੱਲ ਤੈਂ ਵਿਗਾੜੀ। ਉਹ ਕਹਿੰਦਾ, ਇਹਨੂੰ ਨੇੜੇ ਲਿਆਓ ਮੇਰੇ।
ਹੂੰ।
ਜਮਾਂ ਨੇੜੇ ਕਰਕੇ ਆਂਹਦਾ, ਮੈਨੂੰ ਸਮਝ ਨਹੀਂ ਆਈ ਤੇਰੀ, ਤੂੰ ਦੱਸ ਕੀ ਗੱਲ ਕਹਿਣਾ, ਤੂੰ ਮੇਰੇ ਤੇ ਕੀ ਦੋਸ਼ ਲਾਇਆ ਵੀ ਸਾਰੀ ਗੱਲ ਰਾਜਨਾ ਤੈਂ ਵਿਗਾੜੀ।
ਉਹ ਕਹਿੰਦਾ, ਇਉਂ ਕਰ, ਪਹਿਲਾਂ ਮੇਰੀ ਹੱਥ ਕੜੀ ਲਾ ਦੇ, ਤੈਂ ਮੈਨੂੰ ਮਾਰਨਾ ਹੀ ਆ, ਮੈਂ ਭੱਜਦਾ ਨਹੀਂ, ਫੇਰ ਲਾ ਲਈ ਹੱਥ ਕੜੀ। ਜਿੰਨਾ ਚਿਰ ਮੇਰੇ ਹੱਥ ਨਹੀਂ ਖੋਲਦਾ, ਮੈਥੋਂ ਗੱਲ ਨਹੀਂ ਦੱਸੀ ਜਾਂਦੀ। ਹੱਥ ਖੋਲ, ਫੇਰ ਦੱਸੂ।
ਹੂੰ।
ਹੱਥ ਤਾਂ ਮੇਰੇ ਬੰਨੇ ਵੇ ਆ।
ਹੂੰ।
ਉਹ ਵਜ਼ੀਰ ਵਾਲਾ ਹੱਥ ਖੋਲ ਦੇ, ਹੱਥ ਖੋਲ ਤੇ ਆਂਹਦੇ ਦੱਸ। ਉਹ ਆਂਹਦਾ, ਮੈਂ ਆ ਸਦਾਗਰ ਫਲਾਨੇ ਸ਼ਹਿਰ ਦਾ, ਮੈਂ ਸਦਾਗਰੀ ਕਰਦਾ ਸੀ, ਮੈਂ ਆ ਵਪਾਰੀ।
ਹੂੰ। ਹੂੰ।
ਮੈਂ ਗਿਆ ਵਿਆਹਿਆ, ਜਿਉਂ ਵਿਆਹਿਆ ਗਿਆ ਮੇਰੇ ਪਿਓ ਦੀ ਮੌਤ ਹੋ ਗਈ, ਘਰੇ ਕੋਈ ਹੋਰ ਨਾ, ਤੇ ਮੈਂ ਆਪਦੇ ਘਰਵਾਲੀ ਨੂੰ ਕਿਹਾ ਵੀ ਤੂੰ ਨੂੰ ਮੈਂ ਪੇਕੀ ਛੱਡ ਆਉਣਾ ਤੇ ਮੈਂ ਜਾਣਾ ਵਪਾਰ ਕਰਨ, ਤੇ ਦੁਕਾਨ 'ਚ ਛੱਡ ਦੂੰ ਬੰਦਾ ਤੇ ਤੂੰ ਪੇਕੀ ਛੱਡਿਆ।
ਹੂੰ।
ਮੈਂ ਆਂਹਦਾ ਉਹਦੇ ਮੂੰਹ ਤੋਂ ਖੁਸ਼ਬੂ ਹੀ ਉੱਡ ਗਈ ਤੇ ਮੈਂ ਦੁਕਾਨ 'ਚ ਜਾ ਵੜਿਆ। ਦੁਕਾਨ 'ਚ ਜਾ ਕੇ ਤੇ ਉੱਥੇ ਤਾਂ ਮੱਛੀਆਂ ਵਿਕਦੀਆਂ ਸੀ, ਤੇ ਮੈਂ ਲੈ ਕੇ ਚਾਰ ਮੱਛੀਆਂ ਭੇਜਤੀਆਂ ਘਰ ਨੂੰ ਵੀ ਚੱਲ ਮੀਟ ਬਣਾਵਾਂਗੇ।
ਹੂੰ।
ਉਹ ਮੁੰਡਾ ਸੀ ਕੋਲੇ, ਮੈਂ ਉਹਨੂੰ ਆਖਿਆ, ਲੈ ਵੇ ਆਪਦੀ ਚਾਚੀ ਨੂੰ ਫੜਾ ਦੀ ਘਰੇ, ਮੱਛੀਆਂ ਬਣਾ ਦਊਗੀ। ਉਹ ਆਂਹਦਾ ਮੁੰਡੇ ਨੂੰ ਫੜਾ ਦਿੱਤੀ, ਮੁੰਡਾ ਘਰੇ ਆ ਗਿਆ, ਆਂਹਦਾ ਚਾਚੀ ਆ ਮੱਛੀਆਂ ਫੜਾਈਆਂ ਚਾਚੇ ਨੇ। ਉਹ ਕਹਿੰਦੀ ਪਾਣੀ ਆਹ ਬਾਲਟੀ 'ਚ ਪਾਣੀ ਪਾਤਾ ਤੇ ਆਂਹਦੀ ਇਹਦੇ ਵਿੱਚ ਛੱਡ ਦੇ ਵੀ ਮੈਂ ਹੱਥ ਨਹੀਂ ਲਾਉਣਾ।
ਹੂੰ।
ਆਂਹਦਾ ਮੈਂ ਉੱਥੋਂ ਜਦੋਂ ਆਥਣੇ ਦਿਨ ਛਿਪਿਆ ਤੇ ਮੈਂ ਬੋਤਲ ਲੈ ਲਈ ਦਾਰੂ ਦੀ ਵੀ ਮੀਟ ਮੂਟ ਬਣਿਆ, ਚੱਲ ਬੋਤਲ ਲੈ ਲਈਏ।
ਹੂੰ।
ਆਂਹਦਾ ਜਦੋਂ ਮੈਂ ਆਇਆ, ਮੇਰੇ ਆਉਂਦੇ ਨੂੰ ਮੈਂ ਪੈਗ ਲਾ ਕੇ ਤੇ ਪਾ ਕੇ ਮੈਂ ਕਿਹਾ ਲਿਆ ਵੀ ਇੱਥੋਂ ਪੂਰਾ ਮੀਟ ਮੂਟ ਬਣਾਇਆ ਤਾਂ।
ਹੂੰ।
ਆਂਹਦਾ ਉਹਨੇ ਪਾ ਕੇ ਮੂੰਗੀ ਦੀ ਦਾਲ ਕੌਲੀ ਦੇ ਵਿੱਚ ਚਮਚਾ ਫੜਾਤਾ ਮੈਨੂੰ।
ਹੂੰ।
ਆਂਹਦਾ ਮੈਂ ਕੀ ਕੀ ਕੀਤਾ ਤੇ ਮੂੰਹ ਬਹੁਤ ਉਦਾਸ ਹੋ ਰਿਹਾ। ਉਹ ਆਂਹਦੀ ਵੀ ਮੈਂ ਤਾਂ ਨਹੀਂ ਮੱਛੀਆਂ ਬਣਾਈਆਂ, ਵੀ ਮੈਂ ਤੈਨੂੰ ਮੱਛੀਆਂ ਭੇਜੀਆਂ ਸੀ, ਤੂੰ ਕਾਹਤੋਂ ਨਹੀਂ ਬਣਾਈਆਂ? ਮੈਂ ਤਾਂ ਬੋਤਲ ਦੇ ਪੈਸੇ ਲੈ ਆਇਆ। ਉਹ ਆਂਹਦੀ ਮੈਂ ਤਾਂ ਨਹੀਂ ਮੱਛੀਆਂ ਬਣਾਈਆਂ ਵੀ ਮੈਂ ਅੱਜ ਤੱਕ ਤੇਥੋਂ ਬਿਨਾਂ ਕਿਸੇ ਮਰਦ ਨਾਲ ਹੱਥ ਵੀ ਨਹੀਂ ਸ਼ੋਅ ਕੀਤਾ ਜਮਾਂ ਹੀ। ਉਹਨਾਂ ਦੇ ਵਿੱਚ ਮੈਨੂੰ ਨਹੀਂ ਪਤਾ ਲੱਗਿਆ ਮੱਛੀਆਂ ਦੇ ਵਿੱਚ ਵੀ ਕਿਹੜਾ ਨਰ ਤੇ ਕਿਹੜਾ ਮਦੀਨ ਆ।
ਹੂੰ।
ਜੇ ਮੇਰਾ ਕਿਸੇ ਮਰਦ ਨੂੰ ਹੱਥ ਲੱਗ ਜਾਂਦਾ ਫੇਰ ਮੈਂ ਤਾਂ ਪਾਪਾਂ ਦੇ ਅਧਿਕਾਰੀ ਹੁੰਦੀ, ਮੈਂ ਤਾਂ ਨਹੀਂ ਬਣਾਈਆਂ। ਆਂਹਦਾ ਮੈਨੂੰ ਫਿਰ ਐਸਾ ਯਕੀਨ ਆਇਆ ਉਹਦੇ ਤੇ ਵੀ ਤੂੰ ਤਾਂ ਐਵੇਂ ਵਹਿਮ ਕਰੀ ਜਾਂਦਾ, ਇਹ ਤਾਂ ਧਰਮ ਪਤਨੀ ਆ, ਇਹ ਤਾਂ ਦੇਖ ਕਿੰਨੀ ਦੇਵਤੀ, ਕਿੱਥੇ ਹੱਥ ਵੀ ਨਹੀਂ ਲਾਉਂਦੀ, ਤੂੰ ਐਵੇਂ ਸ਼ੱਕਾਂ ਕਰੀ ਜਾਂਦਾ।
ਹੂੰ। ਹੂੰ।
ਆਂਹਦਾ ਮੈਂ ਆਖਿਆ ਵੀ ਠੀਕ ਆ, ਚੱਲ ਮੈਂ ਜਾਊਂ ਸਦਾਗਰੀ ਕਰਨ, ਤੂੰ ਘਰੇ ਰਹੀਂ। ਆਂਹਦਾ ਉਹਦਾ ਮੂੰਹ ਖਿੜ ਗਿਆ। ਮੈਂ ਆਂਹਦਾ ਉਹਨੂੰ ਘਰੇ ਛੱਡ ਕੇ ਤੇ ਤੁਰ ਪਿਆ ਸਦਾਗਰੀ ਕਰਨ। ਜਦੋਂ ਬੇੜੀ ਚੜ੍ਹ ਗਿਆ, ਬੇੜੀ ਚੜ੍ਹ ਕੇ ਤੇ ਉੱਧਰੋਂ ਜਾ ਕੇ ਉਤਰਿਆ, ਬੇੜੀ ਦੇ ਵਿੱਚ ਬੰਦੇ ਹੋਰ ਵੀ ਬਹੁਤ, ਕੱਖਾਂ ਦੀ ਪੰਡ ਸਿੱਟੀ ਵਿੱਚ, ਤੇ ਇੱਕ ਤਕੜਾ ਬੰਦਾ, ਬੜੀ ਸ਼ੌਕੀਨੀ ਲਾਈ ਵੀ, ਚੰਗੀ ਜੁੱਤੀ ਪਾਈ ਵੀ, ਵਧੀਆ ਲੀੜੇ ਪਾਏ ਵੇ। ਮੈਂ ਕਿਹਾ ਵੀ ਕੋਈ ਤਕੜਾ ਬੰਦਾ ਇਹ।
ਜਦੋਂ ਉੱਥੋਂ ਆਦਾ ਉਤਰੇ ਤੇ ਉਹਦੀ ਵਾਲਾ ਚਾਦਰੇ ਦੇ ਵਿੱਚ ਕਿਤੇ ਕੱਖਾ- ਕੱਖ ਅੜ ਗਿਆ, ਗੋਰੇ ਦਾ ਅੜ ਗਿਆ। ਤੇ ਅਸੀਂ ਆਦਾ ਥੋੜ੍ਹੀ ਜਿਹੀ ਬਾਟ ਜਦੋਂ ਤੁਰੇ ਤੇ ਗੱਲਾਂ ਕਰਦੇ ਤੁਰੇ ਜਾਂਦੇ ਆ। ਮੈਨੂੰ ਕਹਿੰਦਾ ਕਿ ਖੜ੍ਹੀਂ ਮਾੜਾ ਜਿਹਾ ਯਾਰ। ਮੈਂ ਕਿਹਾ ਕੀ ਗੱਲ ਹੋ ਗਈ? ਆਂਹਦਾ ਯਾਰ ਆਹ ਕੱਖ ਆ ਗਿਆ, ਮੈਂ ਬੇੜੀ ਸੁੱਟਿਆ ਵਾਂ। ਆਂਹਦਾ ਮੈਂ ਉਹਨੂੰ ਕਿਹਾ ਵੀ ਇਹ ਕਿੱਡੀ ਗੱਲ ਆ, ਕਿਉਂ ਵਹਿਮ ਕਰਦਾ ਯਾਰ, ਕੱਖ ਹੀ ਆ ਭੋਰਾ। ਆਂਹਦਾ ਮੈਨੂੰ ਕਹਿੰਦਾ ਮੈਂ ਪਾਪਾਂ ਦਾ ਅਧਿਕਾਰੀ ਹੋਣਾ, ਮੈਂ ਨਹੀਂ ਕਿਸੇ ਦਾ ਕੱਖ ਰੱਖਦਾ, ਨਾ ਨਾ, ਮੇਰੇ ਘਰੇ ਕੋਈ ਆਪਦੇ ਅੰਤ ਨਹੀਂ, ਮੈਂ ਬਹੁਤ ਵੱਡਾ ਲੱਖਾਂਪਤੀ ਹਾਂ, ਲੱਖਪਤੀ ਹਾਂ। ਤੇ ਆਂਹਦਾ ਮੈਂ ਕਿਹਾ ਵੀ ਐਡਾ ਬੰਦਾ ਤਕੜਾ। ਆਂਹਦਾ ਮੈਂ ਉਹਨੂੰ ਪੁੱਛ ਬੈਠਾ ਵੀ ਬਾਈ ਕੀ ਕਰਦਾ? ਉਹ ਆਂਹਦਾ ਮੈਂ ਸੌਦਾਗਰ ਹਾਂ ਬਹੁਤ ਵੱਡਾ, ਲੱਖਾਂ ਕਰੋੜਾਂ ਦਾ ਕੰਮ ਕਰਦਾ, ਬਹੁਤ ਧਨ ਆ ਮੇਰੇ ਕੋਲੇ, ਮੈਂ ਵੱਡਾ ਵਪਾਰੀ ਹਾਂ, ਮੈਂ ਇੱਥੋਂ ਬੈਠਾ ਸਪਲਾਈ ਕਰਦਾ ਬਾਹਰਲੇ ਮੁਲਕਾਂ ਨੂੰ।
ਹੂੰ।
ਆਂਹਦਾ ਮੈਂ ਵੱਜ ਗਿਆ। ਮੈਂ ਆਖਿਆ ਵੀ ਮੈਂ ਵੀ ਸੌਦਾਗਰ ਹਾਂ। ਉਹ ਆਂਹਦਾ ਜੇ ਸੌਦਾਗਰ ਆ ਮੈਨੂੰ ਪੈਸੇ ਦੇ ਜਾ ਤੇ ਜਾ ਕੇ ਮਾਲ ਸਾਂਭਣ ਵਾਲਾ ਬਣੀਂ ਤੇ ਮਾਲ ਤੇਰੇ ਮਗਰ ਆ ਗਿਆ, ਤੈਨੂੰ ਲੋੜ ਹੀ ਨਹੀਂ ਆਉਣ ਦੀ ਘਰ ਛੱਡ ਕੇ। ਆਂਹਦਾ ਮੈਂ ਤਾਂ ਖੁਸ਼ ਹੋ ਗਿਆ ਵੀ ਚੱਲ ਆਪਣਾ ਐਡੇ ਬੰਦੇ ਤਕੜੇ ਨਾਲ ਲਿਹਾਜ਼ ਪੈ ਗਈ। ਮੈਨੂੰ ਘਰੇ ਲੈ ਗਿਆ, ਰਾਤ ਰੱਖੀ, ਸੇਵਾ ਚੰਗੀ ਕੀਤੀ ਤੇ ਮਾਇਆ ਦੇ ਮੈਥੋਂ ਬਗਲੇ ਫੜ ਲਿਆ ਤਾਂ ਤੂੰ ਚੱਲ, ਤੇਰੇ ਮਗਰ ਮਾਇਆ ਆ ਗਈ, ਅਮ, ਸਮਾਨ ਆ ਗਿਆ, ਸਾਂਭਣ ਵਾਲਾ ਬਣ ਤੇ ਅੱਜ ਤੋਂ ਤੂੰ ਮੇਰਾ ਦਾ ਮੋਢੇ ਤੇ ਹੱਥ ਸਿਰ ਕੇ ਮੈਨੂੰ ਨਾ, ਅੱਜ ਤੋਂ ਤੂੰ ਮੇਰਾ ਧਰਮ ਦਾ ਭਰਾ ਬਣ ਗਿਆ। ਉੱਥੋਂ ਵਾਲਾ ਮੈਂ ਉਹਨੂੰ ਪੈਸੇ ਦੇ ਕੇ ਤੇ ਮੁੜ ਆਇਆ। ਜਦੋਂ ਆ ਕੇ ਉੱਥੋਂ ਮੈਂ ਉਤਰਿਆ ਤੇ ਮੈਨੂੰ ਤੁਰਦੇ ਆਉਂਦੇ ਨੂੰ ਹੋ ਗਿਆ ਹਨੇਰਾ, ਤੇਰੇ ਸ਼ਹਿਰ 'ਚ ਆ ਗਿਆ। ਤੂੰ ਤੇਰੇ ਸ਼ਹਿਰ 'ਚ ਆ ਗਿਆ, ਹਨੇਰਾ ਪੂਰਾ ਕੁੱਪ, ਕਿਤੇ ਮੈਨੂੰ ਨਾ ਸਰਾਂ ਦਾ ਪਤਾ, ਕੁਛ ਨਾ ਪਤਾ ਲੱਗੇ। ਤੇ ਮੈਂ ਕਿਹਾ ਵੀ ਰਾਤ ਕਿੱਥੇ ਕੱਟਾਂ, ਮੈਂ ਦੇਂਹਦਾ ਤੁਰਿਆ ਫਿਰਦਾ। ਇੱਕ ਤੇਰੇ ਸ਼ਹਿਰ ਦੇ ਵਿੱਚ ਬੋਹੜ ਬਹੁਤ ਭਾਰਾ ਥੜਾ ਬੰਨ੍ਹਿਆ ਹੋਇਆ, ਉੱਥੇ ਇੱਕ ਸਾਧ ਬੈਠਾ ਚਾਲੀ ਪੰਜਾਹ ਸਾਲ ਦਾ। ਮੈਂ ਤਾਂ ਉਹਨੂੰ ਜੁੱਤੀ ਲਾਹ ਕੇ ਦੂਰੋਂ ਤੇ ਮੱਥਾ ਟੇਕਿਆ, ਟੇਕ ਕੇ ਮੱਥਾ ਮੈਂ ਆਖਿਆ ਬਹਿ ਕੇ ਬਾਬਾ ਵੀ ਮੈਂ ਰਾਤ ਕੱਟਣਾ। ਆਂਹਦਾ ਮੈਨੂੰ ਕੱਢ ਕੇ ਲਾਲ ਅੱਖਾਂ ਤੇ ਡਰਾਇਆ।
ਹੂੰ।
ਆਂਹਦਾ ਇੱਥੇ ਰਾਤ ਰੂਤ ਕੱਟਣ ਦਾ ਕੋਈ ਕੰਮ ਨਹੀਂ, ਤੂੰ ਪੱਤੇ ਵਾਹ ਜਾ, ਤੁਰਦਾ ਵਗ। ਮੈਂ ਆਂਹਦਾ ਸਾਧ ਦੁੱਧ ਧਾਰੀ ਆ, ਜਿਉਂ ਮੈਂ ਜੰਮਿਆ ਮੈਂ ਅੰਨ ਨਹੀਂ ਖਾਧਾ। ਜੇ ਕੋਈ ਦੁੱਧ ਦਿੰਦਾ ਤਾਂ ਛਕ ਲੈਣੇ ਆ, ਨਹੀਂ ਆਂਹਦਾ ਕਈ ਕਈ ਦਿਨ ਮੈਂ ਊਂ ਹੀ ਲੰਘਾ ਦੇਣਾ, ਭਜਨ ਕਰੀ ਜਾਣਾ ਰੱਬ ਦਾ ਬਸ। ਆਂਹਦਾ ਮੈਂ ਫੇਰ ਹੱਥ ਬੰਨ੍ਹ ਕੇ ਕਿਹਾ ਵੀ ਬਾਬਾ ਮੈਂ ਕਿਹੜਾ ਤੇਥੋਂ ਕੋਈ ਖਾਣਾ ਜਾਂ ਕਰਨਾ, ਜੇ ਬਾਹਲਾ ਮੈਂ ਥੜੇ ਤੋਂ ਥੱਲੇ ਹੋ ਕੇ ਪੈ ਜਾਣਾ। ਆਂਹਦਾ ਮੇਰੇ ਦੋ ਡਾਂਗਾਂ ਮਾਰੀਆਂ ਮੌਰਾਂ 'ਚ, ਤੇ ਇਹਦਾ ਤੀਜੀ ਵੱਜਦੇ ਵੱਜਦੇ ਤੇ ਮੈਂ ਥੜੇ ਤੋਂ ਥੱਲੇ ਉਤਰਿਆ। ਥੱਲੇ ਉਤਰ ਕੇ ਮੈਂ ਥੋੜ੍ਹਾ ਜਿਹਾ ਪਾਸੇ ਹੋ ਗਿਆ, ਪਾਸੇ ਹੋ ਗਿਆ, ਬਸ ਸਾਲਾ ਮੈਨੂੰ ਕੋਈ ਪਤਾ ਨਾ ਲੱਗੇ, ਹਨੇਰੀ ਰਾਤ ਕਿੱਧਰ ਜਾਵਾਂ ਕਿੱਧਰ ਨਾ ਜਾਵਾਂ। ਆਹ ਮੈਂ ਅੱਖ ਜੀ ਬਚਾ ਕੇ ਉਹ ਤੋਂ ਤੇ ਮੁੱਢ ਦੇ ਤਾਲੇ ਬੜਾ ਜੜਾਂ ਉਤਰੀਆਂ ਹੋਈਆਂ, ਪਤਾ ਹੀ ਨਹੀਂ ਲੱਗਦਾ। ਆਹਦਾ ਮੈਂ ਦੇਖ ਕੇ ਭੁਲੇਖਾ ਜਿਹਾ ਤੇ ਜੜਾਂ 'ਚ ਵੜ ਕੇ ਬਹਿ ਗਿਆ। ਕਿਉਂ ਜੜਾਂ 'ਚ ਬਹਿ ਗਿਆ ਤੇ ਇਹਦਾ ਅੱਧੀ ਰਾਤ ਹੋਈ। ਅੱਧੀ ਰਾਤ ਤੋਂ ਬਾਅਦ ਸਾਧ ਨੇ ਆਪਦਾ ਆਛਣ ਪਰੇ ਪਰੇ ਕਰਿਆ, ਥੋਂ ਫੋਲਿਆ, ਖੰਡਾ ਚੱਕਿਆ, ਖੰਡਾ ਚੱਕ ਕੇ ਚੋਲਾ ਬਦਲਿਆ, ਲੰਮਾ ਚੋਲਾ ਪਾਇਆ ਹਰੇ ਰੰਗ ਦਾ, ਮੂੰਹ ਤੇ ਕਾਲਸ ਲਾਈ, ਲਾ ਕੇ ਤੇ ਤੇਰੇ ਉਹ ਸ਼ਹਿਰ 'ਚ ਵੜ ਗਿਆ। ਉਹ ਫਿਰ ਆਦਾ ਦੋ ਡੇਢ ਸਾਲ ਦਾ ਜਵਾਕ ਲਗਿਆ ਚੱਕ ਕੇ ਲਿਜਾ ਕੇ, ਦੁੱਧ ਉਹਦਾ ਉਬਲੀ ਜਾਂਦਾ ਸੀ, ਉਹਦਾ ਮੁੰਡੇ ਦਾ ਮੂੰਹ ਬੰਨਿਆ ਹੋਇਆ ਸੀ। ਉਹਨੇ ਜਾ ਕੇ ਖੰਡਾ ਮਾਰਿਆ, ਮੁੰਡੇ ਦਾ ਸਿਰ ਵੱਢਤਾ, ਵੱਢ ਕੇ ਮੁੰਡੇ ਦੇ ਡੱਕਰੇ ਕਰਕੇ ਦੁੱਧ ਸਿੱਟਤਾ, ਉਹਨੂੰ ਰਿੰਨ ਲਿਆ, ਸਿਰ ਇਹਦਾ ਥੱਲੇ ਨੱਪਤਾ, ਨੱਪ ਕੇ ਤੇ ਉਹ ਖਾ ਕੇ ਸੌਂ ਗਿਆ। ਤੇ ਮੈਂ ਆਦਾ ਤੜਕਿਓਂ ਸੁਨੇਹਾ ਨਿਕਲਿਆ ਵੀ ਮੈਂ ਕਿਸੇ ਕੋਲੇ ਗੱਲ ਨਹੀਂ ਕਰੀ, ਵੀ ਮੈਂ ਰਾਜੇ ਨੂੰ ਦੱਸਦਾ ਜਾ ਕੇ। ਆਂਹਦਾ ਜਦੋਂ ਰਾਜਾ ਮੈਂ ਤੇਰੇ ਕੋਲੇ ਆਇਆ, ਜਿਹੜੀ ਇਹ ਵਿਸਵਾ ਉਹ ਵਿਸਵਾ ਨਹੀਂ ਆਂਹਦਾ, ਉਹ ਮੇਰੇ ਕੰਨੀ ਉਂਗਲ ਕਰ ਗਈ, ਉਹ ਮੇਰੇ ਘਰਾਂ ਵਾਲੀ ਆ। ਜਿਹੜੀ ਕਹਿੰਦੀ ਸੀ ਤਾਂ ਮੈਂ ਬੇਗਾਨੇ ਬੰਦੇ ਨੂੰ ਹੱਥ ਨਹੀਂ ਲਾਉਂਦੀ, ਉਹ ਆਂਹਦਾ ਤੇਰੀ ਵਿਸਵਾ ਬਣ ਗਈ ਆ ਕੇ। ਤੇ ਰਹਿੰਦਾ ਖੂੰਹਦਾ ਜੋ ਗੇੜਾ ਖਾ ਕੇ ਮੈਨੂੰ ਡਿੱਗ ਪਈ, ਤੇ ਰਹਿੰਦਾ ਖੂੰਹਦਾ ਤੂੰ ਮੈਨੂੰ ਹੁਣ ਕਤਲ ਕਰਾਉਣਾ, ਸਾਰੀ ਕੰਮ ਤਾਂ ਤੇਰੇ ਪੈਰੋਂ ਵਿਗੜਿਆ। ਰਾਜੇ ਨੇ ਸਿਰ ਮਾਰਿਆ, ਮਾਰ ਕੇ ਤੇ ਕੋਲੇ ਸੱਦ ਕੇ ਥਾਪੀ ਦਿੱਤੀ ਆ, ਬੇਫਿਕਰ ਹੈ, ਤੈਨੂੰ ਡੱਕਾ ਨਹੀਂ ਆਂਹਦਾ। ਉਹਨੂੰ ਲਿਆਓ ਸੱਦ ਕੇ ਆਂਹਦਾ ਵਿਸਵਾ ਨੂੰ। ਵਿਸਵਾ ਸੱਦ ਲਈ, ਸੱਦ ਕੇ ਵਿਸਵਾ ਨੂੰ ਆਂਹਦਾ ਦੱਸ ਤੇਰੇ ਘਰ ਵਾਲਾ? ਮਾਰੀ ਜੀ ਹੈ ਤਾਂ ਘਰ ਵਾਲਾ। ਚਲੋ ਲਾਓ ਹੱਥ ਕੜੀ ਇਹਦੇ, ਹੱਥ ਕੜੀ ਲਾਤੀ। ਚੱਲ ਆ ਚੱਲ ਵੀ ਨਾਲ ਆਂਹਦਾ, ਚਲੋ ਜੀ। ਨਾਲ ਲੈ ਕੇ ਜਾ ਕੇ ਸਾਧ ਫੜ ਲਿਆ ਰਾਜਾ ਨਾਲ। ਸਾਧ ਫੜ ਕੇ ਜਦੋਂ ਉਹਦਾ ਕਰਿਆ ਹੱਥ ਜਾਂ ਪਰੇ ਦੇ ਥੱਲਿਓਂ ਪੱਟਿਆ ਥੋਂ, ਕਈ ਸਿਰ ਨਿਕਲੇ ਜਵਾਕਾਂ ਦੇ ਨੱਪੇ ਵੇ। ਉਹਨਾਂ ਨੂੰ ਫੜ ਕੇ ਲਿਆ ਕੇ ਦੋਨਾਂ ਨੂੰ ਕਚਹਿਰੀ ਦੇ ਵਿੱਚ ਕਤਲ ਕੀਤਾ, ਨਾਲੇ ਤਾਂ ਉਹਦੇ ਘਰਾਂ ਵਾਲੀ ਨੂੰ, ਨਾਲੇ ਸਾਧ ਨੂੰ। ਫਿਰ ਉਹਨੇ ਫੌਜ ਦੇ ਬੰਦੇ ਭੇਜੇ, ਆਂਹਦਾ ਗੰਡੇ ਵਪਾਰੀ ਨੂੰ ਲਿਆਓ ਜਾ ਕੇ। ਫਿਰ ਭਾਈ ਉਹ ਗੰਡਾ ਵਪਾਰੀ ਪੇਸ਼ ਕੀਤਾ ਹੱਥ ਲਾ ਕੇ। ਜਦੋਂ ਮੰਨਿਆ ਮੰਨਿਆ ਵਾ ਉਹ ਚੋਟੀ ਦਾ ਠੱਗ ਉਹ ਮੰਨਿਆ।